ਵੱਡਾ ਹੁੰਗਾਰਾ ਮਿਲਿਆ ਤੁਹਾਨੂੰ ਅੱਜ?
ਹੰਗਾਰਾ ਤਾਂ ਰੋਜ਼ਾਨਾ ਹੀ ਵੱਡਾ ਮਿਲ ਰਿਹਾ ਹੈ। ਜਿਸ ਪ੍ਰਕਾਰ ਦਾ ਲੋਕਾਂ ਦਾ ਜੋਸ਼ ਹੈ, ਪਿਆਰ ਹੈ, ਸਤਿਕਾਰ ਹੈ, ਮੈਨੂੰ ਲੱਗਦਾ ਕਿ ਬਹੁਤ ਸੋਹਣਾ ਮਾਹੌਲ ਬਣਦਾ ਜਾ ਰਿਹਾ ਹੈ ਔਰ ਪੂਰੇ ਲੁਧਿਆਣਾ ਦੇ ਵਿੱਚ ਇੱਕ ਲਹਿਰ ਦੇ ਵਾਂਗੂ ਕਾਂਗਰਸ ਪਾਰਟੀ ਦੀ ਹਵਾ ਚੱਲ ਰਹੀ ਹੈ ਔਰ ਮੈਨੂੰ ਪੂਰਨ ਉਮੀਦ ਹੈ ਕਿ ਵੱਡੇ ਫਰਕ ਦੇ ਨਾਲ, ਛੋਟੇ ਫਰਕ ਦੇ ਨਾਲ ਨਹੀਂ, ਵੱਡੇ ਫਰਕ ਦੇ ਨਾਲ ਸੱਚੇ ਪਾਤਸ਼ਾਹ ਪਰਮਾਤਮਾ ਫਤਿਹ ਬਖਸ਼ੇਗਾ।
ਇੱਕ ਜਦੇ ਦੇ ਜਿੱਦਾਂ ਬੈਂਸ ਸਾਹਿਬ ਇੱਧਰ ਅੱਜ ਤੁਹਾਡੀ ਪਾਰਟੀ ਸ਼ਾਮਲ ਹੋ ਰਹੇ ਨੇ ਦਿੱਲੀ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ, ਕਿੱਡਾ ਕੁ ਹੁੰਗਾਰਾ ਮਿਲੇਗਾ ਤੁਹਾਨੂੰ ਇਸ ਅ, ਇਹਨਾਂ ਦੇ ਸ਼ਾਮਲ ਹੋਣ ਨਾਲ?
ਦੇਖੋ ਜੀ, ਕੋਈ ਵੀ ਕਿਸੇ ਦੇ ਵੀ ਸ਼ਾਮਲ ਹੋਣ ਨਾਲ ਜੇ ਕੋਈ ਦੋ ਬੰਦੇ ਜੁੜਦੇ ਆ, ਉਹਦੇ ਨਾਲ ਇਕੱਠ ਵੱਧਦਾ ਹੈ, ਪਰਿਵਾਰ ਵੱਡਾ ਹੁੰਦਾ ਹੈ। ਕੋਈ ਵੀ
ਕਿਉਂਕਿ ਦੋ ਵਾਰ ਦੇ ਵਿਧਾਇਕ ਵੀ ਇੱਥੋਂ ਰਹਿ ਚੁੱਕੇ ਨੇ ਔਰ ਐਤਕੀ ਉਹਨਾਂ ਨੂੰ ਹਾਲਾਂਕਿ ਸੀਟ ਨਾ ਮਿਲਣ ਕਰਕੇ ਉਹਨਾਂ ਨੇ ਬੀਜੇਪੀ ਦੇ ਪਹਿਲਾਂ ਹਿਮਾਇਤ ਕੀਤੀ ਸੀਗੀ, ਤੇ ਤੁਸੀਂ ਕੀ ਮੰਨ ਕੇ ਚੱਲਦੇ ਹੋ?
ਦੇਖੋ ਜੀ, ਕੋਈ ਵੀ ਵਿਅਕਤੀ ਜਿਹੜਾ ਜੁੜਦਾ ਹੈ ਜਾਂ ਪਾਰਟੀ ਚ ਆਉਂਦਾ ਹੈ, ਉਹਦੇ ਨਾਲ ਪਾਰਟੀ ਨੂੰ ਮਜ਼ਬੂਤ ਮਜ਼ਬੂਤੀ ਮਿਲਦੀ ਹੈ। ਸੋ ਹਜੇ ਇਸ ਗੱਲ ਤੇ ਨਿਰਣੇ ਕੋਈ ਕਿਸੇ ਪ੍ਰਕਾਰ ਦਾ ਹੋਇਆ ਨਹੀਂ ਹੈ ਔਰ ਜੇ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਕੋਈ ਮਾੜੀ ਗੱਲ ਨਹੀਂ ਹੈ।
ਇੱਕ ਤਰੀਕ ਲਈ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਇੱਕ ਤਰੀਕ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਤਕੜੇ ਹੋ ਕੇ, ਦੱਬ ਕੇ ਵੋਟਾਂ ਪਾ ਕੇ ਪੰਜੇ ਦਾ ਬਟਨ ਤੁਸੀਂ ਦਬਾਉਣਾ ਹੈ ਔਰ ਅਗਰ ਲੁਧਿਆਣਾ ਦਾ ਵਿਕਾਸ ਚਾਹੁੰਦੇ ਹੋ, ਲੁਧਿਆਣਾ ਦੀ ਤਰੱਕੀ ਚਾਹੁੰਦੇ ਹੋ, ਲੁਧਿਆਣਾ ਦੇ ਮਸਲਿਆਂ ਤੇ ਮੁੱਦਿਆਂ ਤੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਦੇਸ਼ ਦੀ ਪਾਰਲੀਮੈਂਟ ਆਵਾਜ਼ ਗੂੰਜੇ, ਤਾਂ ਜ਼ਰੂਰ ਤਕੜੇ ਹੋ ਕੇ ਵੋਟਾਂ ਪਾਓ।
ਕੀ ਕਹਿਣਾ ਚਾਹੋਗੇ ਅੱਜ ਜੋ ਰਾਜਾ ਵੜਿੰਗ ਜੀ ਆਏ ਆ, ਲੋਕਾਂ ਦਾ ਇੰਨਾ ਉਤਸ਼ਾਹ ਹੈ?
ਮੈਂ ਕਿਹਾ ਜੀ, ਮੈਨੂੰ ਤਾਂ ਹਰਪ੍ਰੀਤ ਤੇ ਵੀਰੇ ਨੇ ਜਿੱਥੇ ਕਿਹਾ ਮੈਂ ਉੱਥੇ ਜਾਣਾ ਹੀ ਜਾਣਾ।
ਦੇਖੋ, ਅੱਜ ਰਾਜਾ ਵੜਿੰਗ ਜੀ ਹਲਕਾ ਸਾਊਥ ਦੇ ਵਿੱਚ ਇੱਥੇ ਆਏ ਆ। ਉਹਨਾਂ ਦੇ ਨਾਲ ਜੱਸੀ ਖੰਗੂੜਾ ਜੀ, ਈਸ਼ਵਰਜੋਤ ਚੀਮਾ ਜੀ ਔਰ ਸਾਰੀ ਹੀ ਇਲਾਕੇ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਔਰ ਸਾਰੇ ਇਲਾਕੇ ਦੇ ਵਿੱਚ ਨਾ ਸਿਰਫ ਸਾਊਥ ਦਾ ਬਲਕਿ ਪੂਰਾ ਜਿਹੜਾ ਲੁਧਿਆਣਾ, ਪੂਰੀ ਕੌਂਸਟੀਚੁਐਂਸੀ ਦੇ ਵਿੱਚ ਇਸ ਟਾਈਮ ਰਾਜਾ ਅਮਰਿੰਦਰ ਸਿੰਘ ਵੜਿੰਗ, ਵੜਿੰਗ, ਵੜਿੰਗ ਹੋ ਰਹੀ ਹੈ, ਕਿਉਂਕਿ ਪੂਰਾ ਇਲਾਕਾ ਜਿਹੜਾ ਆ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਮਤਦਾਨ ਕਰਨ ਲਈ ਤਿਆਰ ਬੈਠਾ ਆ। ਕਾਰਨ ਇਹ ਹੈ ਕਿ ਪਿਛਲੀ ਜਿਹੜੀ ਦਸ ਸਾਲ ਤੋਂ ਸਰਕਾਰ ਮੋਦੀ ਦੀ ਕੁੰਡਲੀ ਮਾਰ ਕੇ ਬੈਠੀ ਹੈ, ਉਹਨੇ ਦਸਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਹਰਾਸਮੈਂਟ ਦਿੱਤੀ ਹੈ, ਇੰਨਾ ਜ਼ਿਆਦਾ ਪਰੇਸ਼ਾਨ ਕੀਤਾ ਹੈ ਕਿ ਨਾ ਤਾਂ ਕੋਈ ਮਹਿੰਗਾਈ ਦੀ ਗੱਲ ਕਰਨ ਨੂੰ ਤਿਆਰ ਹੈ, ਨਾ ਕੋਈ ਰੁਜ਼ਗਾਰ ਦੀ ਗੱਲ ਕਰਨ ਨੂੰ ਤਿਆਰ ਹੈ, ਨਾ ਕੋਈ ਹੋਰ ਮੁੱਦੇ ਤੇ ਗੱਲ ਕਰਨ ਨੂੰ ਤਿਆਰ ਹੈ। ਪ੍ਰਧਾਨ ਮੰਤਰੀ ਜੀ ਰੇਡੀਓ ਤੇ ਆਉਂਦੇ, ਮਹੀਨੇ ਬਾਅਦ ਆਪਣੇ ਮਨ ਦੀ ਗੱਲ ਕਰਕੇ ਚਲੇ ਜਾਂਦੇ। ਜਨਤਾ ਦੇ, ਦੇਸ਼ ਦੇ ਲੋਕਾਂ ਦੇ ਮਨ ਵਿੱਚ ਕੀ ਹੈ, ਉਹ ਸੁਣਨ ਲਈ ਤਿਆਰ ਨਹੀਂ ਹੈ। ਇਸ ਕਰਕੇ ਇਸ ਵਾਰ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਹੜੀ ਹੈ ਉਹ ਜਿੱਤਣ ਜਾ ਰਹੀ ਹੈ, ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਦੇ ਉੱਤੇ।
ਆ ਗਿਆ ਵੀਰੇ, ਇੱਕ ਮਿੰਟ ਆ ਗਿਆ।
ਕਿਉਂਕਿ ਮੈਂ ਵੱਖ-ਵੱਖ ਥਾਵਾਂ ਦੇ ਉੱਤੇ, ਪਰਸੋਂ ਚੌਥ ਮੈਂ ਖਡੂਰ ਸਾਹਿਬ ਸੀ, ਅੰਮ੍ਰਿਤਸਰ ਸੀ ਕੱਲ੍ਹ, ਅੱਜ ਮੈਂ ਇੱਥੇ ਲੁਧਿਆਣੇ ਆਇਆ।
ਆ ਮੁੰਡਾ ਬਾਹਰ ਬੋਲੀ ਜਾਂਦੇ ਜਾਂਦੇ ਮੁਲਾਜ਼ਮ।
ਵੱਖ-ਵੱਖ ਜਗ੍ਹਾ ਤੇ ਜਾ ਰਹੇ ਹਾਂ, ਦੇਖ ਰਹੇ ਹਾਂ ਕਿ ਲੋਕ ਕਾਂਗਰਸ ਪਾਰਟੀ ਦੇ ਹੱਕ ਵਿੱਚ ਵੋਟਾਂ ਪਾਉਣ ਨੂੰ ਤਿਆਰ ਬੈਠੇ ਆ। ਕਾਰਨ ਇਹ ਹੈ ਕਿ ਅੱਜ ਪੰਜਾਬ ਜਿਹੜਾ ਸਾਡਾ ਇਹ ਕ੍ਰਿਸ਼ੀ ਪ੍ਰਧਾਨ ਦੇਸ਼ ਪ੍ਰਦੇਸ਼ ਹੈ, ਇੱਥੇ ਜਵਾਨੀ ਔਰ ਕਿਸਾਨੀ ਦੇ ਨਾਂ ਦੇ ਉੱਤੇ ਇੱਥੇ ਸਿਸਟਮ ਚੱਲਦਾ ਹੈ ਕਿ ਜੇ ਜਵਾਨ ਸਰਹੱਦ ਦੇ ਉੱਤੇ ਸਾਡੀ ਰੱਖਿਆ ਕਰਦਾ ਤੇ ਕਿਸਾਨ ਇੱਥੇ ਦੇਸ਼ ਨੂੰ ਪਾਲਦਾ ਹੈ।
ਆ ਲੈ, ਉਹ ਮੁਲਾਜ਼ਮ ਦੀ ਜੱਸੀ ਜੱਸੀ ਭਾਈ ਨਾਲ ਗੱਲ ਕਰਾਈ ਇੱਕ ਮਿੰਟ। ਲਾਈ ਉਹਨੂੰ ਫੋਨ, ਉਹ ਮੁੰਡਾ ਉਹਨੂੰ ਕਹਿ ਬੋਲਦਾ ਕਿੱਦਾਂ ਸੀਗਾ ਉਹ।
ਤੋ ਦੇਸ਼ ਦੇ ਪ੍ਰਦੇਸ਼ ਦੇ ਲੋਕਾਂ ਨੇ ਫੈਸਲਾ ਕੀਤਾ ਹੈ ਕਿ ਜੇ ਇਹ ਲੋਕ ਸਾਨੂੰ ਸੜਕਾਂ ਤੇ ਰੋਲ ਰਹੇ ਆ, ਅਸੀਂ ਦਿੱਲੀ ਜਾਂਦੇ ਹਾਂ, ਸਾਨੂੰ ਦਿੱਲੀ ਜਾਣ ਨਹੀਂ ਦਿੱਤਾ ਜਾਂਦਾ। ਉਹ ਕਹਿੰਦੇ ਜੇ ਸਾਨੂੰ ਦਿੱਲੀ ਨਹੀਂ ਜਾਣ ਦਓਗੇ ਤੇ ਪੰਜਾਬ ਦੇ ਵਿੱਚੋਂ ਵੀ ਇੱਕ ਵੀ ਬੀਜੇਪੀ ਦਾ ਜਾਂ ਕਿਸੇ ਹੋਰ ਪਾਰਟੀ ਦਾ ਸਾਂਸਦ ਅਸੀਂ ਚੁਣ ਕੇ ਦਿੱਲੀ ਦੀ ਗੱਦੀ ਤੇ ਨਹੀਂ ਬੈਠਣ ਦੇਵਾਂਗੇ। ਤੇਰਾਂ ਦੀਆਂ ਤੇਰਾਂ ਸੀਟਾਂ ਕਾਂਗਰਸ ਦੀ ਝੋਲੀ 'ਚ ਪਾਵਾਂਗੇ ਔਰ ਇਹ ਜਿਹੜਾ ਜੋ ਦਸ ਸਾਲ ਤੋਂ ਜਿਹੜੀ ਜੁਮਲਿਆਂ ਦੀ ਸਰਕਾਰ ਚੱਲ ਰਹੀ ਸੀ, ਉਹਨੂੰ ਦੇਸ਼ ਦੇ ਥੱਲੇ ਲਾਵਾਂਗੇ।
ਵਿਰੋਧੀ ਪਾਰਟੀ ਕਹਿੰਦੇ ਕਿ ਇਹ ਕੈਂਡੀਡੇਟ ਇੱਥੇ ਦਾ ਨਹੀਂ ਹੈਗਾ, ਬਾਹਰ ਦਾ ਹੈਗਾ, ਤੁਹਾਨੂੰ ਬਾਹਰ ਜਾਣਾ ਪਊਗਾ, ਇਸ ਕਰਕੇ ਤੁਸੀਂ ਵੋਟਾਂ ਨਾ ਪਾਓ।
ਜਿਹੜਾ ਪ੍ਰਧਾਨ ਮੰਤਰੀ ਅੱਜ ਦੇਸ਼ ਦੇ ਉੱਤੇ ਬੈਠਾ ਹੈ, ਉਹ ਕਿੱਥੋਂ ਦਾ ਹੈ? ਇਹ ਕੋਈ ਮੁੱਦਾ ਨਹੀਂ ਹੈ। ਹਿੰਦੁਸਤਾਨ ਦੇ ਵਿੱਚ ਕੋਈ ਵੀ ਬੰਦਾ ਕਿਤੇ ਵੀ ਜਾ ਕੇ ਚੋਣ ਲੜ ਸਕਦਾ ਆ। ਅੱਜ ਦੇਸ਼ ਦੇ ਵਿੱਚ ਤਾਂ ਸਿਰਫ ਦੋ ਲੋਕ, ਅੱਜ ਦੇਸ਼ ਦੇ ਵਿੱਚ ਤਾਂ ਦੋ ਲੋਕ, ਅੱਜ ਅੱਜ ਜੋ ਹਾਲਾਤ ਦੇਸ਼ ਦੇ ਚੱਲ ਰਹੇ ਆ, ਦੋ ਲੋਕ ਦੇਸ਼ ਵੇਚ ਰਹੇ ਔਰ ਦੋ ਖਰੀਦ ਰਹੇ ਆ।
ਉਹ ਵਿੱਚੇ ਹੀ ਆ ਚਾਬੀ, ਵਿੱਚੇ ਹੀ ਆ, ਵਿੱਚੇ ਹੀ ਆ, ਵਿੱਚੇ ਹੀ ਆ ਵੀਰੇ ਚਾਬੀ।
ਤੇ ਇਹ ਕੋਈ ਮੁੱਦਾ ਨਹੀਂ ਹੈਗਾ ਕਿ ਰਾਜਾ ਵੜਿੰਗ, ਰਾਜਾ ਵੜਿੰਗ ਤਾਂ ਸਾਰੇ ਦਿਲਾਂ ਦੀ ਧੜਕਣ ਹੈ। ਪੰਜਾਬ ਦੇ ਵਿੱਚ ਇੱਕ ਐਸਾ ਲੀਡਰ ਜਿਸ ਨੇ ਇੱਕ ਆਮ ਵਰਕਰ ਤੋਂ ਆਪਣਾ ਕੈਰੀਅਰ ਸ਼ੁਰੂ ਕਰਕੇ ਅੱਜ ਇੱਥੋਂ ਤੱਕ ਪਹੁੰਚਿਆ, ਆਪਣੀ ਮਿਹਨਤ ਨਾਲ ਪਹੁੰਚਿਆ। ਕੋਈ ਪੋਲੀਟੀਕਲ ਕੋਈ ਸਿਸਟਮ ਨਹੀਂ, ਕੋਈ ਇਹ ਨਹੀਂ ਕੋਈ ਪੋਲੀਟੀਕਲ ਬੈਕਗ੍ਰਾਉਂਡ ਸੀ, ਕੋਈ ਪੋਲੀਟੀਕਲ ਕੋਈ ਬਹੁਤ ਵੱਡਾ ਕੋਈ ਇਹਨਾਂ ਨੂੰ ਪਿੱਛੋਂ ਕੋਈ ਸਹਾਰਾ ਮਿਲਿਆ। ਆਪਣੀ ਮਿਹਨਤ ਦੇ ਸਦਕਾ ਅੱਜ ਇਸ ਮੁਕਾਮ ਤੱਕ ਪਹੁੰਚਿਆ। ਔਰ ਲੁਧਿਆਣੇ ਦੇ ਲੋਕਾਂ ਨੇ ਆਂਦੇ ਸਾਰ ਹੀ, ਤੁਸੀਂ ਦੋ ਮਈ ਨੂੰ ਇੱਥੇ ਦੇਖਿਆ ਹੋਣਾ, ਜਦੋਂ ਸ਼ੁਰੂਆਤ ਹੋਈ ਹੈ ਸਮਰਾਲਾ ਚੌਂਕ ਤੋਂ, ਤੇ ਲੁਧਿਆਣੇ ਦੇ ਲੋਕਾਂ ਨੇ ਇੱਦਾਂ ਹੱਥਾਂ ਤੇ ਚੁੱਕ ਲਿਆ ਆਂਦੇ ਸਾਰੇ ਰਾਜਾ ਵੜਿੰਗ ਨੂੰ। ਉਹ ਉਸ ਦਿਨ ਹੀ ਮੈਸੇਜ ਚਲਾ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੀ ਲੁਧਿਆਣੇ ਦੀ ਜਿਹੜੀ ਸੀਟ ਹੈ, ਇਹ ਕਾਂਗਰਸ ਪਾਰਟੀ ਬਹੁਤ ਵੱਡੇ ਵੱਡੇ ਮਾਰਜਨ ਨਾਲ ਜਿੱਤਣ ਜਾ ਰਹੀ ਹੈ। ਔਰ ਲੁਧਿਆਣੇ ਦੇ ਲੋਕਾਂ ਵਿੱਚ ਇੱਕ ਰੋਸ ਵੀ ਹੈ ਕਿ ਜਿਸ ਵਿਅਕਤੀ ਨੂੰ ਪੰਦਰਾਂ ਸਾਲ ਪਾਰਟੀ ਨੇ ਸਭ ਸਭ ਕੁਝ ਦਿੱਤਾ ਔਰ ਜਿੰਨਾ ਸਤਿਕਾਰ ਉਸ ਵਿਅਕਤੀ ਨੂੰ ਦਿੱਤਾ ਗਿਆ, ਉਹਦੇ ਮੁਤਾਬਕ ਉਹਨੇ ਮੌਕੇ ਦੇ ਉੱਤੇ ਆ ਕੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਇਹ ਵੀ ਲੋਕਾਂ ਦੇ ਵਿੱਚ ਰੋਸ ਹੈ ਇੱਥੇ। ਇਸ ਕਰਕੇ ਲੁਧਿਆਣੇ ਦੇ ਲੋਕ ਤਿਆਰ ਬੈਠੇ ਆ, ਇੱਕ ਜੂਨ ਦਾ ਇੰਤਜ਼ਾਰ ਕਰ ਰਹੇ।
ਇੱਕ ਜੂਨ ਨੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੋ ਇਲੈਕਸ਼ਨ ਆ ਰਿਹਾ?
ਇੱਕ ਜੂਨ ਵਾਸਤੇ ਇਹੀ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਾਰੇ ਕੰਮ ਧੰਦੇ ਛੱਡ ਕੇ ਅੱਜ ਦੇਸ਼ ਦੇ ਵਿੱਚ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਚੱਲ ਰਹੀ ਹੈ। ਇਹ ਕੋਈ ਸਾਡੀ ਕੋਈ ਤੇਲ, ਆਟੇ, ਆਟਾ, ਖੰਡ, ਜਿਵੇਂ ਵੜਿੰਗ ਸਾਹਿਬ ਨੇ ਹੁਣੇ ਦੱਸਿਆ, ਇਹ ਚਾਹ ਪੱਤੀ ਖੰਡ ਦੀ ਲੜਾਈ ਨਹੀਂ ਹੈ, ਇਹ ਗਲੀਆਂ ਮਹੱਲਿਆਂ ਨੂੰ ਪੱਕਿਆਂ ਕਰਨ ਦੀ ਲੜਾਈ ਨਹੀਂ ਹੈ। ਇਹ ਲੜਾਈ ਹੈ, ਅਗਰ ਅੱਜ ਦੇਸ਼ ਦੇ ਵਿੱਚ ਸਾਡਾ ਨੌਜਵਾਨ ਅੱਜ ਨਸ਼ੇ ਦੇ ਵਿੱਚ ਤਰਸਤ ਹੈ, ਨੌਜਵਾਨ ਕੋਲ ਰੁਜ਼ਗਾਰ ਨਹੀਂ ਹੈ, ਘਰ ਦੇ ਵਿੱਚ ਰਾਸ਼ਨ ਨਹੀਂ ਹੈ, ਦੇਸ਼ ਮਹਿੰਗਾਈ ਦੀ ਮਾਰ ਵਿੱਚ ਮਰ ਰਿਹਾ, ਅੱਜ ਇਹ ਦੇਸ਼ ਦੇ ਸੰਵਿਧਾਨ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਦਲਣ ਜਾ ਰਹੇ ਆ। ਅੱਜ ਇਹ ਲੜਾਈ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਅੱਜ ਕਾਂਗਰਸ ਪਾਰਟੀ ਲੜਨ ਜਾ ਰਹੀ ਹੈ। ਇਸ ਕਰਕੇ ਦੇਸ਼ ਪਿਛਲੇ ਪੰਦਰਾਂ ਵੀਹ ਦਿਨ ਚੋਂ ਤੁਸੀਂ ਦੇਖਿਆ ਕਿ ਇੱਕਦਮ ਐਡੀ ਵੱਡੀ ਐਡਾ ਵੱਡਾ ਸਵਿੰਗ ਆਇਆ ਪੂਰੇ ਦੇਸ਼ ਦੇ ਵਿੱਚ ਕਿ ਲੋਕ ਜਿਹੜੇ ਆ ਹੁਣ ਸਮਝ ਗਏ ਆ ਕਿ ਇਸ ਦੇਸ਼ ਨੂੰ ਅਗਰ ਸਹੀ ਤਰੀਕੇ ਨਾਲ ਸਹੀ ਦਿਸ਼ਾ 'ਚ ਅਗਰ ਕੋਈ ਪਾਰਟੀ ਲਿਜਾ ਸਕਦੀ ਤਾਂ ਕਾਂਗਰਸ ਪਾਰਟੀ।
ਦੁਨੀਆ ਬਦਲਾਅ ਚਾਹੁੰਦੀ ਹੈ। ਮੇਰੇ ਪੱਤਰਕਾਰ ਭਰਾ ਪਹੁੰਚੇ ਹੋਏ। ਮੈਂ ਆਸ਼ੀਸ਼ ਅਵਸਥੀ, ਜ਼ਿਲ੍ਹਾ ਪ੍ਰਧਾਨ ਕਾਂਗਰਸ ਸੇਵਾ ਦਲ। ਤੁਸੀਂ ਦੇਖ ਹੀ ਲਿਖਿਆ ਕਿ ਕਿੱਦਾਂ ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਭਰਾ ਰਾਜਾ ਜੀ ਨੂੰ ਸੁਣਨ ਵਾਸਤੇ ਆਏ ਨੇ। ਰਾਜਾ ਜੀ ਕੌਣ ਆ? ਲੋਕਾਂ ਨੂੰ ਸਾਰਾ ਪਤਾ। ਛੇ ਸਾਲ ਦੀ ਉਮਰ 'ਚ ਬਾਪ ਦਾ ਗੁਜ਼ਰ ਜਾਣਾ, ਮਾਂ ਦਾ ਗੁਜ਼ਰ ਜਾਣਾ, ਨਾਨਕੇ ਫੈਮਿਲੀ 'ਚੋਂ ਪੈਦਾ ਹੋਇਆ ਇੱਕ ਇਹ ਬੁਲਾਰਾ, ਜਿਹਦਾ ਨਾ ਕੋਈ ਪਿਓ, ਨਾ ਕੋਈ ਦਾਦਾ, ਨਾ ਕੋਈ ਚਾਚਾ, ਨਾ ਕੋਈ ਤਾਇਆ ਇਸ ਲਾਈਨ ਦੇ ਵਿੱਚ ਸੀਗਾ। ਅੱਜ ਪੰਜਾਬ ਪ੍ਰਧਾਨ ਦੀ ਤੌਰ ਤੇ ਅੱਜ ਸਾਡੇ ਐਮਪੀ ਦੀ ਉਮੀਦਵਾਰ ਲੁਧਿਆਣੇ ਤੋਂ ਆਏ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੰਦਾ ਇਹਨਾਂ ਨੂੰ ਡੇਟ ਦੇ ਸਕਦਾ ਜੀ।
ਦਫ਼ਤਰ ਦੀ ਵੀ ਸ਼ੁਰੂਆਤ ਕੀਤੀ ਹੈ ਜੀ?
ਹਾਂਜੀ, ਦਫ਼ਤਰ ਅਸੀਂ ਅੱਜ ਰਾਜਾ ਜੀ ਵੱਲੋਂ ਉਦਘਾਟਨ ਕਰ ਦਿੱਤਾ ਗਿਆ ਹੈ।
ਬਸ ਠੀਕ ਹੈ, thank you ਜੀ।
ਤੇ ਰਾਜਾ ਵੜਿੰਗ ਜੀ ਹੁਣ ਚਾਰ ਤਰੀਕ ਨੂੰ ਰਾਜਾ ਜੀ ਬਣ ਕੇ ਬਾਹਰ ਆਣਗੇ।
ਦੇਖੋ ਜੀ, ਚਾਰ ਤਰੀਕ ਰਾਹੀ ਤੇ ਅੱਜ ਹੀ ਆਪਣਾ ਐਮਪੀ ਰਾਜਾ ਜੀ ਨੂੰ ਮੰਨ ਚੁੱਕੇ ਨੇ।
ਹਾਂਜੀ,
ਅਸੀਂ ਅੱਜ ਹੀ ਰਾਜਾ ਜੀ ਨੂੰ, ਦੇਖੋ ਜਿਹੜੀ ਬਾਕੀ ਪਾਰਟੀਆਂ ਨੇ ਜਿਹੜਾ ਦਿੱਤਾ, ਲੋਕਾਂ ਨੂੰ ਬੇਵਕੂਫ ਬਣਾਇਆ, ਤੁਸੀਂ ਇਹ ਸੁਣ ਚੁੱਕੇ ਹੋ ਆਲਰੇਡੀ। ਦੇਖੋ, ਭੈਣਾਂ ਨੂੰ ਕਿਹਾ ਸੀ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ, ਹਜੇ ਤੱਕ ਕਿਸੇ ਭੈਣ ਨੂੰ ਆਇਆ ਨਹੀਂ ਇੱਕ ਇੱਕ ਹਜ਼ਾਰ। ਅੱਜ ਛੱਬੀ ਮਹੀਨਿਆਂ ਦਾ ਛੱਬੀ ਹਜ਼ਾਰ ਰੁਪਈਆ ਬਣ ਗਿਆ, ਕਿਸੇ ਨੂੰ ਵੀ ਨਹੀਂ ਅਜੇ ਤੱਕ ਮਿਲਿਆ।
ਇਹਨਾਂ ਦੇ ਕੀ ਕੀ ਸਕੀਮਾਂ ਜਿਹੜੀਆਂ ਲੈ ਕੇ ਆ ਰਹੇ ਆ?
ਅਸੀਂ ਜੀ ਦੇਖੋ ਜੀ ਬੇਰੁਜ਼ਗਾਰੀ ਖਤਮ ਕਰ ਰਹੇ ਹਾਂ, ਇੱਕ ਲੱਖ ਰੁਪਈਆ ਇੱਕ ਘਰ ਦੀ ਵੱਡੀ ਔਰਤ ਨੂੰ ਦੇ ਰਹੇ ਹਾਂ। ਹੋਰ ਬਹੁਤ ਸਾਰੀਆਂ ਆਂਗਣਵਾੜੀ ਵਰਕਰ ਵਾਸਤੇ ਪਾਲਿਸੀ ਤਿਆਰ ਕੀਤੀ ਗਈ ਹੈ। ਰਾਹੁਲ ਗਾਂਧੀ ਜੀ ਨੇ ਜਿਹੜੀਆਂ ਪਾਲਿਸੀਆਂ ਬਣਾਈਆਂ, ਇਹ ਬਾਕੀ ਸਰਕਾਰਾਂ ਵਾਂਗੂ ਝੂਠੇ ਵਾਅਦੇ ਨਹੀਂ ਹੈ, ਪੂਰੀਆਂ ਕਰਕੇ ਦਿਖਾਣਗੇ।
ਜਿਵੇਂ ਮਹਿਲਾਵਾਂ ਨੂੰ ਪਹਿਲੇ ਹਜ਼ਾਰ ਹਜ਼ਾਰ ਰੁਪਏ ਉਹਨਾਂ ਨੇ ਕਿਹਾ ਸੀਗਾ, ਇਹਨਾਂ ਨੇ ਵੀ ਮਹਿਲਾਵਾਂ ਨੂੰ ਕਿਹਾ ਹੋਇਆ ਕਿ ਇੱਕ ਲੱਖ ਰੁਪਏ ਸਾਲ ਦਾ ਦੇਵਾਂਗੇ।
ਦੇਖੋ ਜੀ, ਉਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਕਿਹਾ ਸੀ। ਤੁਸੀਂ ਦੱਸੋ ਪੱਤਰਕਾਰ ਭਰਾ, ਤੁਹਾਨੂੰ ਲੋਕ ਬਿਲਕੁਲ ਮੈਂ ਦੇਖੋ ਜੀ, ਸਾਡੀ ਪਾਰਟੀ ਨੇ ਜੇ ਇੱਕ ਲੱਖ ਰੁਪਈਆ ਇੱਕ ਵੱਡੇ ਪਰਿਵਾਰ ਦੇ ਮੈਂਬਰ ਨੂੰ ਕਿਹਾ ਤੇ ਜ਼ਰੂਰ ਦਵਾਂਗੇ।
ਇਹ ਲੱਗਦਾ ਕਿ ਕਰਨਗੇ? ਜ਼ਰੂਰ ਦੇਵਾਂਗੇ।
ਹਾਂਜੀ,
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇੱਕ ਤਰੀਕ ਨੂੰ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ, ਦੇਖੋ ਜੀ, ਇਸ ਵਾਰ ਜੇ ਤੁਸੀਂ ਲੋਕਾਂ ਨੇ ਨਾ ਸੋਚਿਆ ਤੇ ਕਦੀ ਵੀ ਚੋਣ ਨਹੀਂ ਹੋਏਗੀ, ਅਸੀਂ ਆਪਣੇ ਲੋਕਤੰਤਰ ਦਾ ਅਧਿਕਾਰ ਖੋ ਦਾਂਗੇ। ਇਸ ਤੋਂ ਬੈਟਰ ਹੈ ਕਿ ਤੁਸੀਂ ਇੱਕ ਤਰੀਕ ਨੂੰ ਹੱਥ ਪੰਜੇ ਦਾ ਬਟਨ ਦਬਾ ਕੇ ਪੂਰੇ ਇੰਡੀਆ ਦੇ ਵਿੱਚ ਜਿੱਥੇ ਤੁਹਾਡੇ ਚਾਚੇ, ਤਾਏ, ਮਾਮੇ, ਸਾਏ, ਨਾਨਕੇ, ਦਾਦਕੇ ਜਿੰਨੇ ਵੀ ਅਠਾਰਾਂ ਸਾਲ ਤੇ ਅਠਾਰਾਂ ਸਾਲ ਤੋਂ ਉੱਪਰ ਆ, ਜਿਨ੍ਹਾਂ ਦਾ ਵੋਟ ਦਾ ਅਧਿਕਾਰ ਆ, ਕਾਂਗਰਸ ਦੇ ਪੰਜੇ ਦਾ ਬਟਨ ਦਬਾ ਕੇ ਕਾਮਯਾਬ ਕਰੋ।
ਕੌਣ ਕੌਣ ਆਇਆ ਸੀਗਾ ਇਸ ਮੌਕੇ ਤੇ?
ਦੇਖੋ ਜੀ, ਸਾਡੇ ਇੱਥੇ ਮੇਰੇ ਪੰਜਾਬ ਪ੍ਰਧਾਨ ਸੁਭਾਸ਼ ਭਾਰਗਵ ਜੀ ਤੇ ਸਾਡੇ ਰਾਜਾ ਵੜਿੰਗ ਜੀ ਜਿਹੜੇ ਪੀਸੀਸੀ ਦੇ ਪ੍ਰਧਾਨ ਨੇ, ਨਾਲ ਸਾਡੇ ਲੁਧਿਆਣੇ ਦੇ ਐਮਪੀ ਦੇ ਉਮੀਦਵਾਰ ਨੇ, ਦੂਜੇ ਉਹਨਾਂ ਦੇ ਨਾਲ ਜੱਸੀ ਘੁਗੂੜਾ ਜੀ ਜਿਨ੍ਹਾਂ ਨੇ ਹੁਣੇ ਵਾਪਸੀ ਕੀਤੀ ਹੈ ਸਾਡੇ ਕਾਂਗਰਸ ਦੇ ਪਰਿਵਾਰ ਦੇ ਵਿੱਚ, ਹੋਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਇੱਥੇ ਆਏ ਸੀਗੇ, ਜਿਨ੍ਹਾਂ ਨੇ ਇਸ ਮੀਟਿੰਗ ਨੂੰ ਅਟੈਂਡ ਕਰਕੇ ਲੋਕਾਂ ਦੀ ਸਮੱਸਿਆ ਨੂੰ ਸੁਣ ਕੇ ਤੇ ਆਪਣੇ ਵਿਸ਼ਵਾਸ ਜਤਾਇਆ ਕਿ ਅਸੀਂ ਜਿਤਾ ਕੇ ਹੀ ਭੇਜਾਂਗੇ।
ਸਰ, ਇਹ ਅੱਜ ਸਵੇਰ ਦੀ ਆ ਦੂਜੀ ਮੀਟਿੰਗ ਹੈ। ਪਹਿਲੇ ਆਸ਼ੀਸ਼ ਜੀ ਦੇ ਗ੍ਰਹਿ ਵਿਖੇ ਹੋਈ ਸੀਗੀ, ਉਹ ਬੜਾ ਵੱਡਾ ਇੱਕ ਫੰਕਸ਼ਨ ਸੀਗਾ, ਹੁਣ ਦੂਜਾ ਆਏ ਹੋਇਆ। ਵਿਆਹ ਵਰਗਾ ਮਾਹੌਲ ਹੈ, ਤੁਸੀਂ ਦੇਖ ਲਿਆ, ਤੇ ਇੰਨਾ ਚਾਅ ਹੈ ਵਰਕਰਾਂ ਦੇ ਵਿੱਚ, ਤੇ ਸਾਰਿਆਂ ਨੇ ਸਾਰੇ ਜਦੋਂ ਕੈਂਡੀਡੇਟਾਂ ਨੂੰ ਕੰਪੇਅਰ ਕਰਦੇ ਨੇ ਤੇ ਉਦੋਂ ਬਿਲਕੁਲ ਨਿਰਪੱਖ ਹੋ ਕੇ ਨਿਕਲਦਾ ਵੀ ਰਾਜਾ ਵੜਿੰਗ ਤੋਂ ਬੈਟਰ ਕੈਂਡੀਡੇਟ ਹੈ ਹੀ ਨਹੀਂਗਾ। ਸੋ ਇਸ ਕਰਕੇ ਆਮ ਲੋਕਾਂ ਨੇ ਜਦੋਂ ਆਮ ਲੋਕ ਮਨ ਬਣਾ ਲੈਣ ਵੀ ਵੋਟ ਪਾਉਣਾ ਹੈ, ਫਿਰ ਵਰਕਰ ਵੀ ਜਦੋਂ ਜਾਂਦਾ ਹੈ ਤੇ ਅੱਗਿਓਂ ਪੋਜ਼ਿਟਿਵ ਹੁੰਗਾਰਾ ਮਿਲਦਾ ਤੇ ਉਹ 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 ਜਿਵੇਂ ਕਹਿੰਦੇ ਨਾ, ਉਹਦਾ ਵੀ ਜੋਸ਼ ਦੁੱਗਣਾ ਹੁੰਦਾ। ਇਸ ਕਰਕੇ ਸਾਡੇ ਵਰਕਰ 'ਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਆਮ ਲੋਕਾਂ ਦੇ ਵਿੱਚ ਵੀ ਇੱਕ ਚਾਅ ਵਰਗਾ ਮਾਹੌਲ ਬਣਿਆ ਹੋਇਆ। ਉਹ ਚਾਹੁੰਦੇ ਨੇ ਇਸ ਗੱਲ ਨੂੰ ਵੀ ਰਾਜਾ ਵੜਿੰਗ ਜੀ ਨੂੰ ਵੱਡੇ ਤੋਂ ਵੱਡੇ ਮਾਰਜਨ ਨਾਲ ਜਿਤਾ ਕੇ ਆਪਾਂ ਪਾਰਲੀਮੈਂਟ 'ਚ ਭੇਜਿਆ ਜਾਏ।
ਜਿਹੜੇ ਦੂਜੇ ਉਮੀਦਵਾਰ ਨੇ, ਉਹ ਇਹ ਭੰਡ ਰਹੇ ਨੇ ਕਿ ਅ, ਵੜਿੰਗ ਸਾਹਿਬ ਬਾਹਰ ਦੇ ਉਮੀਦਵਾਰ ਨੇ, ਸ਼ਹਿਰ ਦਾ ਕੁਝ ਨਹੀਂ ਜਾਣਦੇ ਤੇ ਕੀ ਭਲਾ ਕਰਨਗੇ, ਇਸ ਤਰ੍ਹਾਂ ਦੀ ਗੱਲ।
ਦੇਖੋ, ਗੱਲ ਗੱਲ ਇਹ ਨਹੀਂ ਹੈਗੀ, ਗੱਲ ਇਹ ਹੁੰਦੀ ਹੈ ਵੀ ਕੈਂਡੀਡੇਟ ਦੀ ਕਾਬਲੀਅਤ ਕਿੰਨੀ ਹੈ, ਕਿਹੜਾ ਕੈਂਡੀਡੇਟ ਕਿੰਨੇ ਕੰਮ ਕਰ ਸਕਦਾ। ਇਹ ਉਹ ਕੈਂਡੀਡੇਟ ਹੈ ਜਿਹੜਾ ਆਪਣੀ ਆਵਾਜ਼ ਦੱਬ ਕੇ ਪਾਰਲੀਮੈਂਟ 'ਚ ਬੋਲ ਸਕਦਾ ਹੈ, ਜਿਹਦਾ ਹਾਈ ਕਮਾਂਡ ਤੱਕ ਅਸੈਸ ਹੈ, ਪਾਰਟੀ 'ਚ ਉਹਦੀ ਸੀਨੀਅਰਿਟੀ ਹੈ। ਪਰਮਾਤਮਾ ਕਰੇ ਜਿਵੇਂ ਜੇ ਯੂਪੀਏ ਦੀ ਸਰਕਾਰ ਬਣਦੀ ਹੈ ਜਾਂ ਇੰਡੀਆ ਅਲਾਇੰਸ ਜਿੱਤ ਕੇ ਸਰਕਾਰ ਬਣਦੀ ਹੈ ਤੇ ਬੜੀ ਵਧੀਆ ਮਾਰਜਨ ਦੇ ਨਾਲ ਜਿੱਤ ਜੇ ਇਹ ਜਿੱਤ ਕੇ ਜਾਂਦੇ ਨੇ ਤੇ ਸੌ ਪੈਸੇ ਮੰਤਰੀ ਵੀ ਬਣਨਗੇ, ਮੰਤਰੀ ਬਣ ਕੇ ਸੇਵਾ ਵੀ ਕਰਨਗੇ ਤੇ ਇਲਾਕੇ ਦੇ ਲਈ ਕੋਈ ਨਾ ਕੋਈ ਚੰਗਾ ਵੀ ਕਰਨਗੇ।
ਬਿੱਟੂ ਜੀ ਆਰੋਪ ਲਗਾ ਰਹੇ ਨੇ ਕਿ ਆਮ ਆਦਮੀ ਪਾਰਟੀ ਨਾਲ ਮਿਲ ਕੇ ਕਾਂਗਰਸੀ ਜਿਹੜੇ ਨੇ ਜਾਂ ਬੀਜੇਪੀ ਵਾਲੇ ਬਿੱਟੂ ਦੇ ਉੱਤੇ ਨੇ, ਬਿੱਟੂ ਜਿਹੜੇ ਨੇ ਉਹ ਮਿਲ ਕੇ ਜਿਹੜਾ ਉਹਨਾਂ ਨੂੰ ਬੇਘਰ ਕਰ ਕਰ ਦਿੱਤਾ ਗਿਆ।
ਦੇਖੋ, ਇਹਦੇ 'ਚ ਕਾਂਗਰਸ ਦਾ ਕੀ, ਅਗਰ ਸਾਡੇ ਕਹੇ ਤੇ ਸਰਕਾਰ ਚੱਲਦੀ ਹੁੰਦੀ ਤੇ ਫਿਰ ਆਸ਼ੂ ਜੀ ਅੰਦਰ ਕਿਉਂ ਹੁੰਦੇ? ਸਾਡੇ ਕਹੇ ਤੇ ਚੱਲਦੀ ਹੁੰਦੀ ਤੇ ਫਿਰ ਬਾਕੀ ਸਾਡੇ ਐਕਸ ਮਿਨਿਸਟਰ ਵਿਜੀਲੈਂਸ ਤੇ ਕੇਸ ਕਿਉਂ ਫੇਸ ਕਰਦੇ? ਸਾਡੇ ਕੋਈ ਇਹੋ ਜਿਹਾ ਇਹਨਾਂ ਨਾਲ ਕੋਈ ਅਲਾਇੰਸ ਨਹੀਂ ਹੈਗਾ ਪੰਜਾਬ ਦੇ ਵਿੱਚ, ਬਾਹਰ ਕਿਤੇ ਹੋ ਸਕਦਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਚਿਮਟੇ ਨਾਲ ਵੀ ਟੱਚ ਕਰਨ ਨੂੰ ਕਾਂਗਰਸ ਦੇ ਵਰਕਰ ਤੇ ਲੀਡਰ ਤਿਆਰ ਨਹੀਂ ਹੈਗੇ।
ਚੀਮਾ ਜੀ, ਬੈਂਸ ਜੀ ਅੱਜ ਸ਼ਾਮਲ ਹੋਇਆ ਤਾਂ ਕੀ ਕਹਿਣਾ ਚਾਹੋਗੇ?
ਪਤਾ ਨਹੀਂ, ਜਦੋਂ ਪਤਾ ਲੱਗੂਗਾ, ਇਹ ਅਫਵਾਹਾਂ ਸੁਣਦਿਆਂ ਨੂੰ ਦੋ ਮਹੀਨੇ ਹੋ ਗਏ ਨੇ, ਜਦੋਂ ਕਨਫਰਮੇਸ਼ਨ ਆਊਗੀ ਉਦੋਂ ਕੋਈ ਗੱਲ ਕਰਾਂਗੇ।
ਕਾਂਗਰਸ ਦੀ ਟੱਕਰ ਕਿਹਦੇ ਨਾਲ ਮੰਨਦੇ ਹੋ?
ਕਾਂਗਰਸ ਦੀ ਟੱਕਰ ਕਿਸੇ ਨਾਲ ਨਹੀਂ ਹੈਗੀ, ਕਾਂਗਰਸ ਦੀ ਟੱਕਰ ਆਪਣੇ ਆਪ ਨਾਲ ਹੈ। ਪਿਛਲੀ ਤਿੰਨ ਵਾਰੀ ਤੋਂ ਅਸੀਂ ਜਿੱਤ ਰਹੇ ਹਾਂ, ਅਸੀਂ ਆਪਣਾ ਹੀ ਰਿਕਾਰਡ ਤੋੜਦਾ ਤੇ ਆਪਣੀ ਪਰਫਾਰਮੈਂਸ ਤੋਂ ਜ਼ਿਆਦਾ ਅੱਛੀ ਪਰਫਾਰਮੈਂਸ ਦੇਣੀ।
ਭਾਈ ਸਿੱਧਾ ਜੀ, ਕੀ ਕਹਿਣਾ ਚਾਹੋ, ਅੱਜ ਰਾਜਾ ਵੜਿੰਗ ਜੀ ਆਏ ਸੀ ਤੇ ਇੰਨਾ ਭਾਰੀ ਹੁੰਗਾਰਾ ਮਿਲਿਆ ਲੋਕਾਂ ਦਾ?
ਦੇਖੋ, ਭਾਜੜਾਂ ਪੈਣੀਆਂ ਸ਼ੁਰੂ ਹੋ ਗਈਆਂ। ਜਿਵੇਂ ਕਹਿੰਦੇ ਆ ਨਾ ਵੀ ਮੈਦਾਨ, ਅਸਲੀ ਮੈਦਾਨ ਤਾਂ ਹੁਣ ਸ਼ੁਰੂ ਹੋਇਆ ਹੈਗਾ। ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਕੈਂਡੀਡੇਟ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਜਦੋਂ ਦੇ ਫੀਲਡ 'ਚ ਆਏ ਨੇ ਤੇ ਸੋਚਾਂ 'ਚ ਪੈ ਗਏ ਬਾਕੀ ਪਾਰਟੀਆਂ ਵਾਲੇ, ਕਿਉਂਕਿ ਮੁਕਾਬਲਾ ਇਹਨਾਂ ਨਾਲ ਕੋਈ ਨਹੀਂ ਕਰ ਸਕਦਾ, ਕਿਉਂਕਿ ਸਾਡੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਨੇ ਔਰ ਹਰ ਇੱਕ ਪੱਖੋਂ ਬਿਲਕੁਲ ਨਿਰਪੱਖ ਨੇ, ਬਿਲਕੁਲ ਸੱਚੀ ਸੁੱਚੀ ਗੱਲ ਕਰਦੇ ਨੇ। ਇਹ ਜਿਹੜੇ ਝੂਠ ਦੇ ਪੁਲੰਦੇ ਨੇ, ਆਮ ਆਦਮੀ ਪਾਰਟੀ ਹੋਈ, ਭਾਰਤੀ ਜਨਤਾ ਪਾਰਟੀ ਹੋਈ, ਜਿਨ੍ਹਾਂ ਨੇ ਝੂਠ ਤੋਂ ਸਿਵਾ ਹੋਰ ਕੁਛ ਕੀਤਾ ਹੀ ਨਹੀਂ ਹੈਗਾ। ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੀਆਂ ਵੋਟਾਂ ਪਿਛਲੀ ਵਾਰ ਲੈ ਗਏ, ਅੱਜ ਲੋਕ ਆ ਜਿਹੜੇ ਸਤਾਏ ਹੋਏ ਉਹ ਇੱਕ ਤਰਫਾ ਵੋਟ ਪਾਉਣਗੇ, ਉਹ ਜਿਹੜੀ ਵੋਟ ਆ ਉਹ ਕਾਂਗਰਸ ਪਾਰਟੀ ਨੂੰ ਜਾਊਗੀ।
ਤੇ ਕਿੱਦਾਂ ਲੱਗਦਾ ਕਿ ਜਿਹੜੇ ਕਿ ਵਿਰੋਧੀ ਪਾਰਟੀਆਂ ਕਹਿੰਦੀਆਂ ਸੀਗੀਆਂ ਕਿ ਇਹ ਬਾਹਰ ਦਾ ਬੰਦਾ ਜੀ, ਤੁਹਾਨੂੰ ਵੋਟ ਪਾ ਕੇ ਬਾਹਰੋਂ ਬਾਹਰ ਹੀ ਨਿਕਲ ਜਾਣਾ ਇਹਨੇ ਤੇ ਇੱਥੇ ਆਉਣ ਦਾ ਫਾਇਦਾ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਇਹ ਨਾ ਜਿਹੜੇ ਵਿਰੋਧੀ ਨੇ ਉਹ ਗੱਲਾਂ ਕਰਦੇ ਨੇ, ਪਾਰਟੀ 'ਚ ਆ ਕੇ ਦੇਖੋ ਹਰ ਇੱਕ ਬੰਦਾ ਉਤਸ਼ਾਹਿਤ ਹੋ ਗਿਆ ਵੀ ਸਾਡੇ ਪੰਜਾਬ ਦਾ ਪ੍ਰਧਾਨ ਲੁਧਿਆਣੇ ਦੇ ਵਿੱਚ ਆ ਕੇ ਇਲੈਕਸ਼ਨ ਲੜ ਰਿਹਾ ਤੇ ਔਰ ਪੰਜਾਬ ਬਹੁਤ ਸਾਰੀਆਂ ਆਸਾਂ ਨੇ ਲੁਧਿਆਣੇ 'ਚ, ਕਿਉਂਕਿ ਪਿਛਲੇ ਜਿਹੜੇ ਸਮਾਂ ਨਿਕਲਿਆ ਗਾ, ਸਮੇਂ ਦੌਰਾਨ ਜਿਹੜੇ ਐਮ ਪੀ ਸੀਗੇ ਰਵਨੀਤ ਸਿੰਘ ਬਿੱਟੂ, ਹੈ ਤਾਂ ਕਾਂਗਰਸ ਪਾਰਟੀ ਦੇ ਸੀ ਪਰ ਫੋਨ ਫੋਨ ਨਹੀਂ ਚੱਕਦੇ ਸੀਗੇ ਤੇ ਔਰ ਲੋਕਾਂ ਨੂੰ ਇੰਨਾ ਕੁ ਸਤਾਤਾ ਉਹਨਾਂ ਨੇ, ਬਹੁਤ ਵਧੀਆ ਹੋ ਗਿਆ ਪਾਰਟੀ ਦੇ ਵਿੱਚੋਂ। ਜਿਵੇਂ ਕਹਿੰਦੇ ਆ ਵੀ ਇੱਕ ਚਿਹਰਾ ਜਿਹੜਾ ਗਾ ਉਹ ਖਤਮ ਹੋ ਗਿਆ, ਕਿਉਂਕਿ ਉਹਨੂੰ ਕੱਢਣਾ ਵੀ ਬੜਾ ਮੁਸ਼ਕਲ ਸੀ, ਆਪਣੇ ਆਪ ਹੀ ਚਲੇ ਗਏ, ਬਹੁਤ ਵਧੀਆ ਹੋ ਗਿਆ ਔਰ ਪਾਰਟੀ ਨੂੰ ਕੋਈ ਨੁਕਸਾਨ ਨਹੀਂ ਹੋਇਆ, ਫਾਇਦਾ ਹੀ ਹੋਇਆ, ਕਿਉਂਕਿ ਬਹੁਤ ਵਿਰੋਧੀ ਵਿਰੋਧ ਹੋ ਰਿਹਾ ਸੀਗਾ ਬਿੱਟੂ ਜੀ ਦਾ, ਕਿਉਂਕਿ ਫੋਨ ਨਹੀਂ ਚੱਕਦੇ ਸੀ।
ਅ, ਕਾਂਗਰਸ ਵਾਲੇ ਵੀ ਕਈ ਵਿਰੋਧ ਕੀਤਾ, ਕਈ ਕਹਿੰਦੇ ਕਿ ਨਾਰਾਜ਼ ਸੀਗੇ ਕਿ ਅ, ਬਿੱਟੂ ਜੀ ਚਲੇ ਗਏ ਤੇ ਉਹ ਆਪਾਂ ਰਾਜਾ ਵੜਿੰਗ ਜੀ ਨੂੰ ਇੱਥੇ ਅ, ਮਤਲਬ ਕਿ ਜੁਆਇਨ ਕਰਾ ਲਿਆ, ਕਿ ਬਾਹਰ ਦੇ ਬੰਦੇ ਨੂੰ ਕਰਾਇਆ, ਸਾਨੂੰ ਕਿਤੇ ਕਹਿੰਦੇ ਨੇ ਇੱਥੇ ਦੇ ਲੱਡੂ ਕਹਿੰਦੇ ਵਧੀਆ ਨਹੀਂ ਲੱਗੇ।
ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਤੁਹਾਡੇ ਮਾਧਿਅਮ ਨਾਲ ਵੀ, ਇੱਕ ਵੀ ਬੰਦਾ ਕਾਂਗਰਸ ਪਾਰਟੀ ਛੱਡ ਕੇ ਤੇ ਉਹਨਾਂ ਦੇ ਨਾਲ ਗਿਆ ਗਾ? ਇਹਦਾ ਕਾਰਨ ਕੀ ਆ? ਤੁਸੀਂ ਆਪ ਸਮਝ ਸਕਦੇ ਹੋ ਵੀ ਉਹਨਾਂ ਨੂੰ ਕੋਈ ਵੀ ਚੰਗਾ ਨਹੀਂ ਸਮਝਦਾ ਸੀਗਾ। ਹਵਾ 'ਚ ਤੀਰ ਬਹੁਤ ਛੱਡਦੇ ਨੇ, ਡਰਾਮੇ ਬੜੇ ਕਰਨਾ ਜਾਣਦੇ ਨੇ। ਇੱਕ ਬਹੁਤ ਵੱਡੀ ਗੱਲ ਮੈਂ ਕਹਿ ਰਿਹਾ, ਡਰਾਮੇ ਬਹੁਤ ਵੱਡੇ ਕਰਨਾ ਜਾਣਦੇ, ਭੁੰਜੇ ਪੈ ਪੈ ਦਿਖਾਉਂਦੇ ਨੇ ਵੀ ਮੇਰੇ ਕੋਲ ਕੁਝ ਹੈ ਨਹੀਂ। ਬਹੁਤ ਲੋਕ ਸਿਆਣੇ ਨੇ, ਸਾਰਾ ਕੁਝ ਸਮਝਦੇ ਨੇ। ਇਹ ਡਰਾਮਾ ਜਿਹੜਾ ਹੁਣ ਨਹੀਂ ਚੱਲਣਾ। ਜਿਹੜਾ ਬੀਜੇਪੀ ਦੇ ਵਿੱਚ ਜਾ ਕੇ ਉਹਨਾਂ ਨੇ ਬਹੁਤ ਵੱਡਾ ਨੁਕਸਾਨ ਆਪਣੇ ਆਪ ਨੂੰ ਕਰਾਇਆ ਹੈਗਾ। ਅਜੇ ਇਹਦੇ ਵਿੱਚ ਬਹੁਤ ਕਾਂਗਰਸ ਪਾਰਟੀ 'ਚ ਬਹੁਤ ਵਧੀਆ ਛਵੀ ਸੀਗੀ, ਬਹੁਤ ਕੁਝ ਮਿਲਿਆ ਹੋਇਆ ਸੀਗਾ। ਇਹਨਾਂ ਨੇ ਤਾਂ ਆਪਣੇ ਜਿਹੜੇ ਜਿਵੇਂ ਕਹਿੰਦੇ ਆ ਦਾਗ ਲਾਤਾ ਆਪਣੇ ਖਾਨਦਾਨ ਨੂੰ, ਜਿਹੜੇ ਕਿ
ਜਗ੍ਹਾ ਜਗ੍ਹਾ ਤੇ ਵਿਰੋਧ ਵੀ ਹੋ ਰਿਹਾ ਉਹਨਾਂ ਦਾ ਕਿਸਾਨਾਂ ਵੱਲੋਂ। ਉਹਨਾਂ ਨੂੰ ਪੁੱਛਿਆ ਜਾਂਦਾ ਤੇ ਉਹ- ਉਹਨਾਂ ਨੂੰ ਪੁੱਛਿਆ ਜਾਂਦਾ, ਉਹ ਕਹਿੰਦੇ ਕਿ ਇਹ ਕਿਸਾਨ ਨਹੀਂ ਹੈਗੇ, ਹੋਰ ਕੋਈ।
ਕੱਲ੍ਹ ਕੱਲ੍ਹ ਨਾ ਮੈਂ ਮੈਂ ਇੱਕ ਗੱਲ ਹੋਰ, ਕੱਲ੍ਹ ਨਾ ਇੱਕ ਡਿਬੇਟ ਦੇ ਵਿੱਚ ਬੀਜੇਪੀ ਵਾਲਾ ਕਹਿੰਦਾ ਜੀ ਪੰਜਾਬ ਦੇ ਲਈ ਬੀਜੇਪੀ ਬਹੁਤ ਵਧੀਆ ਕੰਮ ਕਰ ਰਹੀ ਆ। ਮੈਂ ਕਿਹਾ ਇੱਦਾਂ ਕਰੋ, ਆਪਣੇ ਕੈਂਡੀਡੇਟ ਨੂੰ ਪਿੰਡਾਂ 'ਚ ਭੇਜੋ, ਫਿਰ ਦੱਸਣਗੇ ਵੀ ਵਧੀਆ ਕੰਮ ਹੁੰਦਾ ਕਿ ਘਟੀਆ ਕੰਮ ਕੀਤਾ ਗਾ। ਜੇ ਕੋਈ ਚੱਜ ਦਾ ਕੰਮ ਕੀਤਾ ਹੁੰਦਾ ਪਿੰਡਾਂ 'ਚ ਵਿਰੋਧ ਕਿਉਂ ਹੁੰਦਾ? ਕਿਸਾਨ ਸਾਡੇ ਉੱਤੇ ਬਾਰਡਰ ਦੇ ਉੱਪਰ ਮਰ ਰਹੇ ਨੇ, ਬਿਲਕੁਲ ਵੀ ਇਹ ਕਿਸੇ ਨੂੰ ਕੋਈ ਇਸ ਚੀਜ਼ ਦੇ ਬਾਰੇ ਸੋਚ ਹੀ ਨਹੀਂ ਰਿਹਾ। ਇਸ ਕਰਕੇ ਇਹਨਾਂ ਦੀਆਂ ਗੱਲਾਂ ਜਿਹੜੀਆਂ ਹੁਣ ਪਬਲਿਕ ਸਮਝ ਚੁੱਕੀ ਆ ਔਰ ਜਿਹੜਾ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆ ਜਾਣਾ।
ਇੱਕ ਤਰੀਕ ਨੂੰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੋ ਵੀ ਇਲੈਕਸ਼ਨ ਹੋ ਰਿਹਾ?
ਦੇਖੋ, ਇੱਕ ਗੱਲ ਮੈਂ ਬਹੁਤ ਨਿਮਰਤਾ ਸਹਿਤ ਸਾਰੇ ਜਿੰਨੇ ਵੀ ਪਬਲਿਕ ਆ, ਜਿੰਨੇ ਵੀ ਵੋਟਰ ਨੇ ਤੇ ਸਪੋਰਟਰ ਨੇ, ਇਹ ਗੱਲ ਕਹਿਣੀ ਚਾਹੁੰਦਾ ਵੀ ਸਮਾਂ ਜਿਹੜਾ ਹੁਣ ਸਾਂਭਿਆ ਜਾਣਾਗਾ, ਕਿਉਂਕਿ ਅਗਰ ਭਾਰਤੀ ਜਨਤਾ ਪਾਰਟੀ, ਅਗਰ ਮੋਦੀ ਆ ਗਿਆ ਤਾਂ ਤੁਸੀਂ ਇਹ ਸਮਝ ਲਓ ਵੀ ਆਉਣ ਵਾਲੀਆਂ ਪੀੜ੍ਹੀਆਂ ਤੁਹਾਡੀਆਂ ਖਤਮ ਹੋ ਗਈਆਂ, ਕਿਉਂਕਿ ਇਸ ਨੇ ਇੱਕ ਤਾਨਾਸ਼ਾਹੀ ਰਾਜ ਆ ਜਿਹੜਾ ਉਹ ਪੈਦਾ ਕਰ ਦੇਣਾ। ਅੱਗੇ ਤੋਂ ਤੁਸੀਂ ਵੋਟ ਪਾਉਣ ਦਾ ਹੱਕ ਵੀ ਖੋਹ ਲੈਣਾਗਾ। ਇਸ ਕਰਕੇ ਇਹ ਸਮੇਂ ਨੂੰ ਸੰਭਾਲੋ, ਸੈਂਟਰ ਦੇ ਵਿੱਚ ਆਪਾਂ ਜਿਹੜੀ ਆ ਕਾਂਗਰਸ ਲੈ ਕੇ ਆਈਏ ਤਾਂ ਕਿ ਜਿਹੜਾ ਪੰਜਾਬ ਔਰ ਭਾਰਤ ਆ ਖੁਸ਼ਹਾਲ ਹੋ ਸਕੇ।
ਕਾਂਗਰਸ ਦੀਆਂ ਕੀ ਕੀ ਨੀਤੀਆਂ ਜਿਹੜੀਆਂ ਲੈ ਕੇ ਇਲੈਕਸ਼ਨ ਲੜ ਰਹੀ ਹੈ?
ਦੇਖੋ, ਕਾਂਗਰਸ ਸ਼ੁਰੂ ਤੋਂ ਹੀ ਜਿਹੜੀਆਂ ਲੋਕ ਲੋਕ ਮਾਰੂ ਨੀਤੀਆਂ ਨੂੰ ਖਤਮ ਕਰਦੀ ਆ, ਕਿਉਂਕਿ ਲੋਕਾਂ ਦੇ ਵਿੱਚ ਰਹਿ ਕੇ ਹੀ ਕੰਮ ਕਰਨਾ ਸਿੱਖਿਆ ਆ। ਜਦੋਂ ਪਿਛਲੀ ਵਾਰ ਪਹਿਲਾਂ ਕਾਂਗਰਸ ਹੁੰਦੀ ਸੀ, ਹਰ ਇੱਕ ਚੀਜ਼ ਦਾ ਸਲੂਸ਼ਨ ਹੁੰਦਾ ਸੀਗਾ, ਹਰ ਇੱਕ ਲੋਕ ਖੁਸ਼ ਸੀਗੇ, ਲੋਕਾਂ ਲਈ ਬਹੁਤ ਵੱਡੀਆਂ ਫੈਸਿਲਿਟੀਆਂ ਜਿਹੜੀਆਂ ਕਾਂਗਰਸ ਪਾਰਟੀ ਲੈ ਕੇ ਆਈ ਆ। ਆਹ ਦੇਖ ਲਓ ਵੀ ਜਿਹੜਾ ਮੈਂ ਲੁਧਿਆਣੇ ਦੀ ਗੱਲ ਕਰ ਲੈਣਾ, ਜਿਹੜਾ ਸੀਵਰੇਜ ਪਾਣੀ ਦਾ ਜਿਹੜਾ ਚੱਲ ਰਿਹਾ ਸਿਸਟਮ, ਇਹ ਕਾਂਗਰਸ ਵੇਲੇ ਦਾ ਆਇਆ। ਇਹ ਮੌਜੂਦਾ ਸਰਕਾਰ ਜਾਂ ਪਿਛਲੀ ਸਰਕਾਰ ਨੇ ਕੁਝ ਨਹੀਂ ਕੀਤਾ ਹੈਗਾ।
ਆਮ ਆਦਮੀ ਪਾਰਟੀ ਨੇ ਹਜ਼ਾਰ ਹਜ਼ਾਰ ਰੁਪਏ ਦਾ ਦੇਣ ਦਾ ਵਾਅਦਾ ਕੀਤਾ ਸੀ ਮਹਿਲਾਵਾਂ ਨੂੰ, ਇਹਨਾਂ ਨੇ ਤਾਂ ਇੱਕ ਲੱਖ ਰੁਪਏ ਕਿਹਾ ਸਾਲ ਦਾ ਦੇਣਾ, ਇੱਕ ਲੱਖ ਰੁਪਇਆ ਆਊਗਾ?
ਉਹ ਯਾਰ ਇਹ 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 ਇਹਨਾਂ ਦੀ ਤਾਂ ਗੱਲ ਹੀ ਨਾ ਕਰੋ। ਇਹ ਇਹ ਮੈਂ ਕਿਹਾ ਜੀ ਇਹ ਸਭ ਆਏ ਕਿੱਥੋਂ ਨੇ? ਭੰਡ ਨੇ ਇਹ। ਪਹਿਲਾਂ ਕੀ ਕਰਦੇ ਸੀ? ਡਰਾਮੇ ਕਰਦੇ ਸੀ, ਉਹੀ ਕੁਝ ਪਬਲਿਕ ਨਾਲ ਕਰ ਰਿਹਾ।
ਨਹੀਂ, ਉਹਨਾਂ ਦਾ ਵਾਅਦਾ ਕੀਤਾ ਹਜ਼ਾਰ ਹਜ਼ਾਰ ਰੁਪਇਆ ਨਹੀਂ ਆਇਆ ਲੋਕਾਂ ਦੇ, ਲੇਕਿਨ ਕਾਂਗਰਸ ਵੀ ਵਾਅਦਾ ਕਰ ਰਹੀ ਹੈ ਕਿ ਇੱਕ ਲੱਖ ਰੁਪਇਆ ਆਪਾਂ ਹਰੇਕ ਬੰਦੇ ਨੂੰ ਦੇਵਾਂਗੇ, ਗਰੀਬ ਇਨਸਾਨ ਨੂੰ, ਕਿਉਂ ਦਊਗੇ?
ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਜੀ, ਇਹ ਜਿਹੜੀ ਭੰਡਾਂ ਦੀ ਪਾਰਟੀ ਆ ਨਾ, ਇਹ ਕਾਂਗਰਸ ਪਾਰਟੀ ਜੱਦੀ ਪੁਸ਼ਤੀ ਰਾਜਿਆਂ ਦੀ ਪਾਰਟੀ ਆ। ਔਰ ਇਹ ਭੰਡਾਂ ਦੀ ਪਾਰਟੀ ਨੇ ਕੀ ਕਰਨਾ? ਵਾਅਦੇ ਕਰ ਲੈਂਦੇ, ਐਵੇਂ ਤੀਰ ਛੱਡੀ ਜਾਂਦੇ ਆ। ਐਨ ਓ ਸੀ ਕਰਤੀ ਜੀ, ਬੋਰਡ ਵੱਡੇ ਵੱਡੇ ਲਾਤੇ ਬਾਹਰ। ਮੈਨੂੰ ਦੱਸੋ ਵੀ ਐਨ ਓ ਸੀ ਫ੍ਰੀ ਹੋ ਗਈ? ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਕਿਸੇ ਨੂੰ ਕੋਈ ਪਲਾਟ ਦੀ ਰਜਿਸਟਰੀ ਨਹੀਂ ਹੋ ਰਹੀ। ਔਰ ਸਾਰਿਆਂ ਨਾਲੋਂ ਵੱਡਾ ਜਿਹਦੇ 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 ਕਰਕੇ ਵੋਟ ਪਈ ਸੀ ਨਾ, ਜਿਹਦੇ ਕਰਕੇ ਵੋਟ ਪਈ ਸੀਗੀ ਇੱਕ ਹਜ਼ਾਰ ਰੁਪਇਆ ਕਰਕੇ ਸਾਡੀਆਂ ਭੈਣਾਂ ਜਿਵੇਂ ਕਹਿੰਦੇ ਆ ਵੀ ਇਹ ਹਜ਼ਾਰ ਰੁਪਇਆ ਬਹੁਤ ਹੁੰਦਾ, ਕਿਉਂਕਿ ਇਹ ਜਿਹੜਾ ਤਬਕਾ ਗਾ ਇੱਥੇ ਗਰੀਬ ਲੋਕ ਕਹਿੰਦੇ ਆ ਵੀ ਇੱਕ ਹਜ਼ਾਰ ਰੁਪਇਆ ਮਹੀਨਾ ਆ ਗਿਆ ਤਾਂ ਬਹੁਤ ਫਾਇਦਾ ਹੋ ਜਾਊਗਾ।
ਨੌਕਰੀਆਂ ਦੇਣ ਦਾ ਵਾਅਦਾ ਤਾਂ ਕਾਂਗਰਸ ਪਾਰਟੀ ਨੇ ਵੀ ਦਿੱਤਾ ਕਿ ਅਸੀਂ ਦੇਵਾਂਗੇ।
ਪਰ ਇਹਨਾਂ ਨੇ ਧੋਖਾ ਕੀਤਾ ਗਾ ਭੈਣਾਂ ਨਾਲ ਵੀ, ਔਰ ਉਸ ਨਾਂ 'ਤੇ ਵੋਟ ਪੈ ਗਈ, ਹੁਣ ਨਹੀਂ ਪੈਂਦੀ।
ਸਾਡੀ ਸਰਕਾਰ ਜੋ ਵਾਅਦੇ ਕਰ ਰਹੀ ਹੈ ਇੱਕ ਲੱਖ ਰੁਪਇਆ ਸਾਲ ਦਾ ਕਰੂਗੇ?
ਦੇਖੋ, ਇੱਕ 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 ਵਾਅਦਾ ਇਹ ਸਿਸਟਮ ਨਾਲ ਹੁੰਦਾ ਗਾ, ਹਵਾ 'ਚ ਤੀਰ ਛੱਡ ਕੇ ਨਹੀਂ ਹੁੰਦਾ। ਇਹਨਾਂ ਨੂੰ ਤਾਂ ਪਤਾ ਹੀ ਹੈ ਨਹੀਂ ਵੀ ਕਿਹੜਾ ਕੰਮ ਕਿੱਦਾਂ ਹੋਣਾ, ਕਿਹੜੇ ਪ੍ਰੋਸੈਸ 'ਚ ਹੋਣਾ, ਐਵੇਂ ਹੀ ਐਲਾਨ ਕਰੀ ਜਾਂਦੇ ਆ ਬਿਨਾਂ ਮਤਲਬ ਤੋਂ। ਪਰ ਜਿਹੜੀ ਸ ਕਾਂਗਰਸ ਸਰਕਾਰ ਆ, ਕੋਈ ਵੀ ਨੀਤੀ ਲੈ ਕੇ ਆਉਂਦੀ ਆ, ਉਹ ਬਿਲਕੁਲ ਵਧੀਆ ਤਰੀਕੇ ਨਾਲ ਲੈ ਕੇ ਆਊਗੀ ਔਰ ਹਰ ਇੱਕ ਹਰ ਇੱਕ ਜਿਹੜੇ ਵੀ ਐਲਾਨ ਕਰੂਗੀ ਉਹਨੂੰ ਪੂਰਾ ਕਰੂਗੀ। ਔਰ ਲੋਕਾਂ ਨੂੰ ਵੀ ਵਿਸ਼ਵਾਸ ਆ ਵੀ ਕਾਂਗਰਸ ਪਾਰਟੀ ਨੇ ਜੋ ਵੀ ਕੰਮ ਕੀਤਾ ਬਿਲਕੁਲ ਵਧੀਆ ਤੇ ਲੋਕਾਂ ਦੇ ਪੱਖ ਲਈ ਕੀਤਾ।
ਮੈਂ ਸਾਹਿਬ ਜੀ, ਕੀ ਕਹਿਣਾ ਚਾਹੋਗੇ, ਅੱਜ ਜੋ ਭਾਰੀ ਹੁੰਗਾਰਾ ਮਿਲਿਆ ਲੋਕਾਂ ਨੂੰ?
ਤੁਹਾਡੇ ਸਾਹਮਣੇ ਮੂੰਹ ਬੋਲੀ ਤਸਵੀਰ ਆ, ਤਾਂ ਕੋਈ ਲੋਕਲ ਡਿਬੇਟ ਨਹੀਂ ਹੈਗੀ। ਜੋ ਇਕੱਠ ਆ ਲੋਕਾਂ ਨਾਲ ਦੱਸਦਾ ਹੈ। ਇਹ ਦੋ ਦਿਨ ਅਸੀਂ ਕਿਹਾ ਲੋਕਾਂ ਨੂੰ ਤੇ ਕੱਲ੍ਹ ਦੇ ਅੱਜ ਦੇ ਵਿੱਚ ਤੇ ਤੁਸੀਂ ਦੇਖ ਲਓ ਵੀ ਕਿੰਨਾ ਇਕੱਠ ਹੋਇਆ। ਔਰ ਸਾਰੇ ਜੈਨੂਅਨ ਬੰਦੇ ਸੀਗੇ, ਕੋਈ ਜਿਹੜੇ ਦਸ ਦਸ ਵੋਟਾਂ, ਪੰਦਰਾਂ ਪੰਦਰਾਂ ਵੋਟਾਂ ਦੇ ਮਾਲਕ ਨੇ, ਉਹ ਬੈਠੇ ਸੀ ਅੱਜ, ਜਿਹੜੇ ਪਰਿਵਾਰਾਂ ਦੇ ਮੁਖੀ ਨੇ ਜਿਹੜੇ ਉਹ ਆਏ ਸੀਗੇ। ਤੇ ਕਾਂਗਰਸ ਦੀ ਹਨੇਰੀ ਝੁੱਲ ਚੁੱਕੀ ਆ ਤੇ ਰਾਜਾ ਵੜਿੰਗ ਜੀ ਬਹੁਤ ਵੱਡੀ ਲੀਡ ਨਾਲ ਲੁਧਿਆਣਾ ਤੋਂ ਫਾਈਟ ਕਰਨਗੇ ਔਰ ਜਿੱਤਣਗੇ।
ਇੱਕ ਦਿਨ ਇਲੈਕਸ਼ਨ ਆ ਰਿਹਾ, ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਬੀਜੇ
ਲੋਕਾਂ ਨੂੰ ਅਪੀਲ ਕਰਨੀ ਇਹੀ ਚਾਹੁੰਦੇ ਆ ਕਿ ਬੀਜੇਪੀ ਦਾ ਤੁਸੀਂ ਰਾਜ ਦੇਖਿਆ, ਉਹ ਰਾਜ ਦਰਮਿਆਨ ਜਿਹੜੇ ਪੰਦਰਾਂ ਪੰਦਰਾਂ ਲੱਖ ਕਿੱਥੇ ਗਿਆ ਬੀਜੇਪੀ ਦਾ? ਕਿਹੜੀ ਡਿਵੈਲਪਮੈਂਟ ਬੀਜੇਪੀ ਨੇ ਕੀਤੀ ਆ? ਕਿਹੜੇ ਉਹਨੇ ਨੌਕਰੀਆਂ ਦਿੱਤੀਆਂ ਜਿਹੜੀਆਂ ਝੂਠ ਬੋਲਿਆ? ਮਤਲਬ ਬੀਜੇਪੀ ਤਾਂ ਜਿਹੜੀ ਹੈ ਇੱਕ ਝੂਠ ਦਾ ਪੁਲੰਦਾ ਹੈ।
ਬੀਜੇਪੀ ਕਹਿ ਰਹੀ ਹੈ ਚਾਰ ਸੌ ਪਾਰ ਦਾ ਨਾਰਾ ਦਿੱਤਾ ਉਹਨਾਂ ਨੇ।
ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਾ ਜੀ, ਤੁਹਾਡੇ ਸਾਹਮਣੇ ਹਵਾ ਚੱਲ ਰਹੀ ਆ ਨਾ। ਉਹ ਕਹਿੰਦਾ ਕਿੱਡੇ ਕਿੱਡੇ ਕਬਾਲ ਨੇ ਜ਼ਮਾਨਾ ਤੁਹਾਡੇ ਮੂਹਰੇ ਆ ਜਾਣੇ ਉਹ। ਇਸ ਕਰਕੇ ਤੁਸੀਂ ਆਹ ਜਿਹੜਾ ਇਕੱਠ ਦੱਸਦਾ ਨਾ, ਹਰ ਜਗ੍ਹਾ ਇਕੱਠ ਹੋ ਰਿਹਾ, ਹਰ ਜਗ੍ਹਾ ਰਿਸਪੌਂਸ ਮਿਲ ਰਿਹਾ ਔਰ ਬਾਹਰਲੇ ਸਟੇਟਾਂ 'ਚ ਹਵਾ ਵਧੀਆ ਆ ਰਹੀ ਆ।
ਤੇ ਆਮ ਆਦਮੀ ਆਮ ਆਦਮੀ
ਇਹ ਗੁਲਦਸਤਾ ਬਣ ਗਿਆ, ਇੱਕ ਗੁਲਦਸਤਾ ਬਣ ਕੇ ਸਰਕਾਰ ਬਣੂਗੀ ਭਾਰਤ ਦੇ ਵਿੱਚ। ਔਰ ਕਿਉਂਕਿ ਲੰਮਾ ਸਮਾਂ ਕਾਂਗਰਸ ਪਾਰਟੀ ਰਾਜ ਕੀਤਾ ਦੇਸ਼ 'ਤੇ ਔਰ ਦੇਸ਼ ਨੂੰ ਖੜ੍ਹਾ ਕੀਤਾ। ਅੱਜ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਦਾ ਜਿਹੜਾ ਦੇਸ਼ 'ਚ ਕਾਂਗਰਸ ਪਾਰਟੀ ਦੇਣ ਆ। ਕਾਂਗਰਸ ਪਾਰਟੀ
ਆਮ ਆਦਮੀ ਪਾ ਆਮ ਆਦਮੀ ਪਾਰਟੀ ਵੀ ਤੇਰਾਂ ਜ਼ੀਰੋ ਦਾ ਆંકੜਾ ਪੇਸ਼ ਕਰ ਰਹੀ ਹੈ।
ਉਹ ਤੇਰਾਂ ਜੀਰੋ ਦਾ ਲੱਗ ਜੂ ਤੁਹਾਨੂੰ ਪਤਾ, ਜਿਹੜਾ ਚਾਰ ਜੂਨ ਨੂੰ ਜਿਹੜਾ ਜੋ ਕਹਿੰਦੇ ਨੇ ਜ਼ੀਰੋ ਉਹਨਾਂ ਦੀ ਆ, ਤੇਰਾਂ ਸਾਡੀਆਂ ਹੋਣੀਆਂ ਨੇ ਕਾਂਗਰਸ ਪਾਰਟੀ ਦੀਆਂ। ਇਹ ਆ ਵੀ ਸਾਡੀ ਕਾਂਗਰਸ ਪਾਰਟੀ ਹਮੇਸ਼ਾ ਕੰਮ ਕੀਤਾ, ਵੱਡੇ ਵੱਡੇ ਜਿਹੜੇ ਪ੍ਰੋਜੈਕਟ ਲੈ ਕੇ ਆਏ ਨੇ, ਡਾਕਟਰ ਮਨਮੋਹਨ ਸਿੰਘ ਨੂੰ ਦੋ ਵਾਰੀ ਪ੍ਰਧਾਨ ਮੰਤਰੀ ਬਣਾਤਾ। ਸਿੱਖਾਂ ਤੇ ਪੰਜਾਬੀਆਂ ਦੀ ਦੋ ਪਰਸੈਂਟ ਭਰਤੀ ਆ ਭਾਰਤ ਦੀ ਧਰ- ਜਿਹੜੀ ਭਰਤੀ ਦੇ ਵਿੱਚ ਦੋ ਪਰਸੈਂਟ ਵਾਲਾ ਇਨਸਾਨ ਕਦੇ ਰਾਜਗੱਦੀ ਪ੍ਰਾਪਤ ਨਹੀਂ ਕਰ ਸਕਦਾ, ਨਾ ਸੋਚ ਸਕਦਾ। ਪਰ ਸਾਡੀ ਜਿਹੜੀ ਪ੍ਰਧਾਨ ਸੀ ਸੋਨੀਆ ਗਾਂਧੀ ਜੀ, ਜਿਹਨੂੰ ਅਸੀਂ ਤਿਆਗ ਦੀ ਮੂਰਤੀ ਕਹਿੰਦੇ ਆ, ਉਹਨੇ ਆਪਣੀ ਕੁਰਸੀ ਨੂੰ ਤਿਆਗ ਕੇ ਲਾਇਕ ਤੇ ਬੇਦਾਗ ਇਨਸਾਨ ਡਾਕਟਰ ਮਨਮੋਹਨ ਸਿੰਘ ਨੂੰ ਦੇਸ਼ ਦਾ ਦੋ ਵਾਰੀ ਪ੍ਰਧਾਨ ਮੰਤਰੀ ਬਣਾਇਆ। ਹੋਰ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਕੀ ਮਿਲ ਸਕਦਾ? ਤੇ ਬੀਜੇਪੀ ਦਾ ਨੇੜੇ ਨਹੀਂ ਲੱਗਣ ਦੇ ਹੈਗੇ, ਚਾਹੇ ਫੌਜਾਂ ਦਾ ਜਰਨੈਲ ਲਾਇਆ ਹੋਵੇ ਜੇ ਜੇ ਸਿੰਘ ਨੂੰ, ਚਾਹੇ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਬਣਾਇਆ ਹੋਵੇ, ਚਾਹੇ ਬੂਟਾ ਸਿੰਘ ਨੂੰ ਗ੍ਰਹਿ ਮੰਤਰੀ ਬਣਾਇਆ ਹੋਵੇ। ਇਹ ਕਾਂਗਰਸ ਪਾਰਟੀ ਹਮੇਸ਼ਾ ਸਿੱਖਾਂ ਨੂੰ ਅੱਗੇ ਰੱਖ ਕੇ ਚੱਲੀ ਆ ਔਰ ਉੱਚੇ ਅਹੁਦੇ 'ਤੇ ਰੱਖਿਆ।